ਜੇ ਤੁਸੀਂ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ, ਤਾਂ ਸ਼ਾਇਦ ਕਰਜ਼ ਤੁਹਾਡੀ ਜ਼ਿੰਦਗੀ ਦਾ ਬਹੁਤ ਵੱਡਾ ਬੋਝ ਬਣ ਚੁੱਕਾ ਹੈ। EMI, ਉਧਾਰ, ਕ੍ਰੈਡਿਟ ਕਾਰਡ, ਰਿਸ਼ਤੇਦਾਰਾਂ ਦਾ ਉਧਾਰ, ਰਾਤ ਨੂੰ ਨੀਂਦ ਨਹੀਂ ਤੇ ਦਿਨ ਨੂੰ ਟੈਨਸ਼ਨ। ਪਰ ਅੱਜ ਦੀ ਵੀਡੀਓ ਇਹ ਤੁਹਾਡੇ ਲਈ ਇੱਕ ਉਮੀਦ ਦੇਵੇਗੀ, ਕਿਉਂਕਿ ਅਸੀਂ ਅੱਜ ਗੱਲ ਕਰਾਂਗੇ ਕਰਜ਼ ਖਤਮ ਕਰਨ ਦੇ ਪ੍ਰੈਕਟੀਕਲ ਤਰੀਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jaskaran Singh Malhi. ਅੱਜ ਦੀ ਵੀਡੀਓ ਨੂੰ ਐਂਡ ਤੱਕ ਦੇਖਣਾ, ਅਗਰ ਤੁਸੀਂ ਵੀ ਆਪਣੇ ਸਿਰ ਤੋਂ ਕਰਜ਼ਾ ਖਤਮ ਕਰਨਾ ਚਾਹੁੰਦੇ ਹੋ। ਕਰਜ਼ ਕਿਉਂ ਖਤਰਨਾਕ ਹੈ? ਦੋਸਤੋ, ਕਰਜ਼ ਸਿਰਫ ਪੈਸਾ ਨਹੀਂ ਖਾਂਦਾ, ਇਹ ਤੁਹਾਡੀ ਸੋਚ, ਇੱਜ਼ਤ ਤੇ ਸਿਹਤ ਵੀ ਖਾਂਦਾ ਹੈ। ਕਰਜ਼ ਕਾਰਨ ਸਟ੍ਰੈਸ ਹੁੰਦਾ ਹੈ, ਜਿਸ ਨਾਲ ਸਾਨੂੰ ਡਿਪਰੈਸ਼ਨ, ਬੀਪੀ, ਸ਼ੂਗਰ ਵਰਗੀਆਂ ਬਿਮਾਰੀਆਂ ਆਉਂਦੀਆਂ ਹਨ। ਘਰਾਂ ਵਿੱਚ ਝਗੜੇ ਰਹਿੰਦੇ ਹਨ, ਬੰਦਾ ਗਲਤ ਫੈਸਲੇ ਲੈਂਦਾ ਹੈ। ਸੱਚ ਇਹ ਹੈ ਕਿ ਕਰਜ਼ ਖੁਦ ਖਤਮ ਨਹੀਂ ਹੁੰਦਾ, ਉਹਨੂੰ ਖਤਮ ਕਰਨਾ ਪੈਂਦਾ ਹੈ। ਸਟੈਪ ਨੰਬਰ 1, ਸਭ ਤੋਂ ਪਹਿਲਾ ਤਰੀਕਾ, ਸੱਚ ਨੂੰ ਅਸੈਪਟ ਕਰੋ। ਜਿੱਦਾਂ ਓਸ਼ੋ ਕਹਿੰਦੇ ਹਨ ਕਿ ਜੇ ਤੁਸੀਂ ਕਿਸੇ ਬਹੁਤ ਵੱਡੀ ਪ੍ਰੋਬਲਮ ਵਿੱਚ ਫਸ ਚੁੱਕੇ ਹੋ, ਤਾਂ ਤੁਹਾਡਾ ਸ਼ਾਂਤ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਵਧੀਆ ਫੈਸਲੇ ਲੈ ਪਾਓਗੇ। ਪੇਪਰ ਤੇ ਲਿਖੋ ਕਿੰਨਾ ਕਰਜ਼ ਹੈ, ਕਿਸ ਨੂੰ ਕਿੰਨਾ ਵਾਪਿਸ ਦੇਣਾ ਹੈ। ਜਦ ਤੱਕ ਤੁਸੀਂ ਕਲੀਅਰ ਨਹੀਂ ਹੁੰਦੇ, ਤਦ ਤੱਕ ਤੁਸੀਂ ਕੋਈ ਸੋਲੂਸ਼ਨ ਨਹੀਂ ਕਰ ਪਾਓਗੇ। ਯਾਦ ਰੱਖੋ, ਪ੍ਰੋਬਲਮ ਲਿਖੀ ਜਾਵੇ ਤਾਂ ਉਹ ਅੱਧੀ ਰਹਿ ਜਾਂਦੀ ਹੈ। ਸਟੈਪ ਨੰਬਰ 2, ਹੁਣ ਤੁਸੀਂ ਕਰਜ਼ਿਆਂ ਦੀ ਲਿਸਟ ਬਣਾ ਚੁੱਕੇ ਹੋ, ਜਿੱਦਾਂ car loan, business loan, personal loan, credit card loan, ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਪੈਸੇ। ਸਭ ਤੋਂ ਉੱਪਰ ਲੋਨ ਉਹ ਲਿਖੋ ਜਿਸ ਦਾ ਇੰਟਰਸਟ ਸਭ ਤੋਂ ਜ਼ਿਆਦਾ ਹੈ, ਜਿੱਦਾਂ ਕਿ ਕ੍ਰੈਡਿਟ ਕਾਰਡ 35%, ਪਰਸਨਲ ਲੋਨ 30 ਤੋਂ 35%, ਕਾਰ ਲੋਨ 9%, ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਪੈਸੇ। ਅਸੀਂ ਸੋਚਦੇ ਹਾਂ ਕਿ ਹਰ ਮੰਥ ਪੈਸਾ ਤਾਂ ਆ ਰਿਹਾ ਹੈ, ਪਰ ਜਾ ਕਿੱਥੇ ਰਿਹਾ ਹੈ? ਸੋ ਦੋਸਤੋ, ਕਿਸੇ ਵੀ ਵੱਡੇ ਪਾਣੀ ਵਾਲੇ ਟੈਂਕ ਨੂੰ ਅਗਰ ਅਸੀਂ ਭਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਸ ਵਿੱਚ ਸੁਰਾਖ ਹਨ, ਤਾਂ ਉਹ ਕਦੀ ਭਰਿਆ ਨਹੀਂ ਜਾ ਸਕਦਾ। ਸਟੈਪ ਨੰਬਰ 3, ਸਭ ਤੋਂ ਪਹਿਲਾ ਕਰਜ਼ਾ ਕਿਹੜਾ ਉਤਾਰੀਏ? ਬਿਲਕੁਲ ਸ਼ਾਂਤ ਹੋ ਜਾਓ ਤੇ ਇਹ ਸੋਚੋ ਕਿ ਇਹ ਬੋਝ ਮੇਰੇ ਤੇ ਇੱਕ ਦਿਨ ਵਿੱਚ ਨਹੀਂ ਆਇਆ, ਸੋ ਇਸ ਨੂੰ ਖਤਮ ਕਰਨ ਦੀ ਵੀ ਜਲਦੀ ਨਾ ਕਰਿਓ, ਕਿਉਂਕਿ ਤੁਸੀਂ ਇਕੱਲੇ ਨਹੀਂ, 90% ਇੰਡੀਅਨ ਕਰਜ਼ੇ ਥੱਲੇ ਹਨ। ਸੋ ਬਿਲਕੁਲ ਸ਼ਾਂਤ ਹੋ ਕੇ ਪਲਾਨ ਕਰੋ। ਪਲਾਨ ਨੰਬਰ 1, ਅਗਰ ਕੋਲ ਪੈਸੇ ਹਨ ਤਾਂ ਸਭ ਤੋਂ ਪਹਿਲਾਂ ਕ੍ਰੈਡਿਟ ਕਾਰਡ ਤੇ ਪਰਸਨਲ ਲੋਨ ਨੂੰ ਖਤਮ ਕਰੋ। ਪਲਾਨ ਨੰਬਰ 2, ਅਗਰ ਤੁਹਾਡੇ ਕੋਲ ਕੋਈ ਸੇਵਿੰਗ ਪਲਾਨ ਚੱਲ ਰਿਹਾ ਹੈ ਜਾਂ ਤੁਸੀਂ ਕਿਤੇ ਪੈਸੇ ਇਨਵੈਸਟ ਕਰ ਰਹੇ ਹੋ, ਤਾਂ ਸਭ ਤੋਂ ਪਹਿਲਾਂ ਉਸ ਨੂੰ ਬੰਦ ਕਰਕੇ ਤੁਸੀਂ ਆਪਣੇ ਕ੍ਰੈਡਿਟ ਕਾਰਡ ਤੇ ਪਰਸਨਲ ਲੋਨ ਨੂੰ ਖਤਮ ਕਰੋ, ਕਿਉਂਕਿ ਇਨਵੈਸਟ ਕਰਨ ਤੇ ਸਾਨੂੰ ਓਨਾ ਪ੍ਰੋਫਿਟ ਨਹੀਂ ਆ ਰਿਹਾ ਜਿੰਨਾ ਅਸੀਂ ਹਾਈ ਇੰਟਰਸਟ ਕ੍ਰੈਡਿਟ ਕਾਰਡ ਤੇ ਪਰਸਨਲ ਲੋਨ ਤੇ ਦੇ ਰਹੇ ਹਾਂ। ਰੂਲ ਨੰਬਰ 3, ਹੁਣ ਛੋਟੇ ਕਰਜ਼ੇ ਸਭ ਤੋਂ ਪਹਿਲਾਂ ਉਤਾਰੋ, ਕਿਉਂਕਿ ਜਦੋਂ ਅਸੀਂ ਛੋਟੇ ਕਰਜ਼ੇ ਪਹਿਲਾਂ ਦਿੰਦੇ ਹਾਂ ਤਾਂ ਸਾਡੇ ਅੰਦਰ ਇੱਕ ਆਤਮ ਵਿਸ਼ਵਾਸ ਆ ਜਾਂਦਾ ਹੈ ਕਿ ਸਾਡਾ ਕਰਜ਼ਾ ਘਟ ਰਿਹਾ ਹੈ।
ਚੌਥਾ, ਅਗਰ ਤੁਸੀਂ ਕੋਈ ਜੌਬ ਕਰ ਰਹੇ ਹੋ ਜਾਂ ਕੋਈ ਬਿਜ਼ਨਸ ਕਰ ਰਹੇ ਹੋ ਤੇ ਤੁਹਾਡੇ ਅਕੋਰਡਿੰਗ ਤੁਹਾਨੂੰ ਪੈਸੇ ਆਉਣ ਦੇ ਕੋਈ ਜ਼ਿਆਦਾ ਚਾਂਸ ਨਹੀਂ ਲੱਗ ਰਹੇ, ਤਾਂ ਕੋਈ ਐਸਾ ਲੋਨ ਪਤਾ ਕਰੋ ਜਿਸ ਦਾ ਇੰਟਰਸਟ ਰੇਟ ਵੀ ਘੱਟ ਹੋਵੇ ਤੇ ਜਿਸ ਦੀ EMI ਘੱਟ ਹੋਵੇ। ਫੋਰ ਐਗਜ਼ਾਮਪਲ, ਤੁਸੀਂ ਮੰਥ ਦਾ ਹਾਈ ਇੰਟਰਸਟ ਤੇ 50 ਤੋਂ 60 ਹਜ਼ਾਰ ਰੁਪਈਆ ਛੋਟੇ-ਛੋਟੇ ਕਰਜ਼ਿਆਂ ਨੂੰ ਦੇ ਰਹੇ ਹੋ, ਪਰ ਅਗਰ ਤੁਹਾਨੂੰ ਕੋਈ ਐਸਾ ਲੋਨ ਮਿਲ ਜਾਂਦਾ ਹੈ ਜੋ ਤੁਹਾਡੇ ਸਾਰੇ ਕਰਜ਼ੇ ਉਤਾਰ ਦੇਵੇ ਤੇ ਉਸ ਦਾ ਇੰਟਰਸਟ ਵੀ ਘੱਟ ਹੋਵੇ ਤੇ ਉਸ ਦੀ ਮੰਥ ਦੀ EMI ਵੀ ਘੱਟ ਹੋਵੇ, ਕਿਉਂਕਿ ਉਸ ਨਾਲ ਕੀ ਹੋਵੇਗਾ ਕਿ ਤੁਹਾਨੂੰ ਇੱਕ ਸਮਾਂ ਮਿਲ ਜਾਵੇਗਾ, ਕਿਉਂਕਿ ਘੱਟ EMI ਪੇ ਕਰਕੇ ਤੁਸੀਂ ਆਪਣੇ ਛੋਟੇ-ਛੋਟੇ ਬਾਕੀ ਸਾਰੇ ਕਰਜ਼ੇ ਉਤਾਰ ਦਿੱਤੇ ਹਨ ਤੇ ਹੁਣ ਘੱਟ EMI ਨਾਲ ਤੁਸੀਂ ਆਪਣੇ ਬਿਜ਼ਨਸ ਜਾਂ ਜੌਬ ਤੇ ਫੋਕਸ ਕਰਕੇ ਆਪਣੀਆਂ ਸੇਵਿੰਗਸ ਕਰ ਸਕਦੇ ਹੋ। ਸਟੈਪ ਨੰਬਰ 4, ਲਾਈਫ ਸਟਾਈਲ ਸਿੰਪਲ ਬਣਾਓ। ਦੋਸਤੋ, ਕਰਜ਼ ਸਟੇਟਸ ਕਰਕੇ ਹੀ ਹੁੰਦਾ ਹੈ। ਮਹਿੰਗਾ ਫੋਨ, ਫਾਲਤੂ ਸ਼ਾਪਿੰਗ ਤੇ ਸ਼ੋਅ ਆਫ। ਸਮ ਟਾਈਮ ਸਾਡਾ 30-40 ਹਜ਼ਾਰ ਦੇ ਫੋਨ ਨਾਲ ਵੀ ਸਰ ਰਿਹਾ ਹੁੰਦਾ ਹੈ, ਪਰ ਅਸੀਂ ਬਾਕੀਆਂ ਵੱਲ ਦੇਖ ਕੇ ਅਸੀਂ EMI ਤੇ ਮਹਿੰਗਾ ਫੋਨ ਹਾਈ ਇੰਟਰਸਟ ਰੇਟ ਤੇ ਲੈ ਲੈਂਦੇ ਹਾਂ। ਥੋੜੇ ਟਾਈਮ ਲਈ ਸਿੰਪਲ ਰਹਿ ਲਓ, ਜ਼ਰੂਰਤ ਤੇ ਫੋਕਸ ਕਰੋ, ਸ਼ੌਂਕ ਬਾਅਦ ਵਿੱਚ ਵੀ ਪੂਰੇ ਹੋ ਜਾਣਗੇ, ਕਿਉਂਕਿ ਟੈਂਪਰੇਰੀ ਸੈਕਰੀਫਾਈਸ ਪਰਮਾਨੈਂਟ ਸਕੂਨ ਦਿੰਦਾ ਹੈ। ਸਟੈਪ ਨੰਬਰ 5, ਆਪਣੀ ਇਨਕਮ ਵਧਾਓ। ਜਦੋਂ ਵੀ ਅਸੀਂ ਕਰਜ਼ੇ ਵਿੱਚ ਹੁੰਨੇ ਆ ਤਾਂ ਹਰ ਕੋਈ ਇਹ ਕਹਿ ਰਿਹਾ ਹੁੰਦਾ ਕਿ ਆਪਣੇ ਖਰਚੇ ਘਟਾਓ, ਪਰ ਅਸੀਂ ਆਪਣੇ ਖਰਚੇ ਕਿੰਨੇ ਕੁ ਘੱਟ ਕਰ ਸਕਦੇ ਹਾਂ? ਸੋ ਆਪਣੀ ਇਨਕਮ ਵਧਾਉਣ ਬਾਰੇ ਸੋਚੋ, ਜਿੱਦਾਂ ਕਿ ਪਾਰਟ ਟਾਈਮ ਕੰਮ, ਸਕਿੱਲ ਸਿੱਖੋ, ਐਡੀਟਿੰਗ, ਡਰਾਈਵਿੰਗ ਜਾਂ ਟੀਚਿੰਗ। ਬਹੁਤ ਸਾਰੇ ਲੋਕ ਆਪਣੀ ਜੌਬ ਦੇ ਨਾਲ ਵੱਡੇ ਸ਼ਹਿਰਾਂ ਵਿੱਚ ਊਬਰ ਜਾਂ ਡਰਾਈਵਿੰਗ ਕਰਕੇ ਸਨ, ਜਿਹੜੇ ਸ਼ਾਮ ਨੂੰ ਟੀਚਿੰਗ ਦੇ ਕੇ ਜਾਂ ਮਾਰਨਿੰਗ ਆਪਣਾ ਟੀਚਿੰਗ ਜਾਂ ਕਲਾਸਿਸ ਦੇ ਕੇ ਉਹ ਆਪਣਾ ਕੁਛ ਨਾ ਕੁਛ ਪਾਰਟ ਟਾਈਮ ਵਿੱਚ ਇਨਕਮ ਕਰ ਰਹੇ ਹਨ। ਸੋ ਦਿਨ ਦਾ 500 ਹਜ਼ਾਰ ਹੀ ਤੁਹਾਨੂੰ ਇੱਕ ਸਕੂਨ ਦੇਵੇਗਾ ਤੇ ਤੁਹਾਡੇ ਕਰਜ਼ੇ ਖਤਮ ਕਰਨ ਵਿੱਚ ਤੁਹਾਨੂੰ ਇੱਕ ਹਿੰਮਤ ਦੇਵੇਗਾ। ਇਨਕਮ ਵਧਾਉਣੀ ਹੈ ਤਾਂ ਹਿੰਮਤ ਖੁਦ ਹੀ ਕਰਨੀ ਪਏਗੀ। ਅਗਰ ਹਿੰਮਤ ਕਰੋਗੇ ਤਾਂ ਹੀ ਇੱਕ ਵਧੀਆ ਇਨਕਮ ਬਣੇਗੀ। ਸਟੈਪ ਨੰਬਰ 6, ਰੱਬ ਤੇ ਭਰੋਸਾ ਤੇ ਮਿਹਨਤ। ਕਰਜ਼ ਸਿਰਫ ਪੈਸੇ ਨਾਲ ਨਹੀਂ, ਤੁਹਾਡੀ ਸੋਚ ਨਾਲ ਵੀ ਖਤਮ ਹੁੰਦਾ ਹੈ। ਆਪਣੀਆਂ ਆਦਤਾਂ ਤੇ ਧਿਆਨ ਦਿਓ, ਜਿੱਦਾਂ ਕਿ ਸਵੇਰੇ ਐਕਸਰਸਾਈਜ਼, ਸਵੇਰੇ ਜਲਦੀ ਉੱਠਣਾ, ਆਪਣੇ ਖਾਣ ਪੀਣ ਤੇ ਧਿਆਨ ਦੇਣਾ, ਕਿਉਂਕਿ ਅਗਰ ਅਸੀਂ ਆਪਣੇ ਦਿਮਾਗ ਨੂੰ ਵਧੀਆ ਰੱਖਾਂਗੇ ਤਾਂ ਇਹੀ ਤੁਹਾਡੇ ਲਈ ਵਧੀਆ ਫੈਸਲੇ ਲਏਗਾ ਤੇ ਸਾਨੂੰ ਇਨਕਮ ਵਧਾਉਣ ਵਿੱਚ ਸਾਡਾ ਬੈਨੀਫਿਟ ਕਰੇਗਾ। ਰੋਜ਼ ਅਰਦਾਸ ਕਰੋ, ਪਰ ਮਿਹਨਤ ਜ਼ਰੂਰ ਕਰੋ। ਰੱਬ ਮਦਦ ਉਹਨਾਂ ਦੀ ਕਰਦਾ ਹੈ ਜਿਹੜੇ ਆਪਣੀ ਮਦਦ ਖੁਦ ਕਰਦੇ ਹਨ। ਸਟੈਪ ਨੰਬਰ 7, ਗਲਤੀਆਂ ਦੁਬਾਰਾ ਨਾ ਕਰੋ। ਕਰਜ਼ ਖਤਮ ਹੋਣ ਤੋਂ ਬਾਅਦ ਐਮਰਜੈਂਸੀ ਫੰਡ ਬਣਾਓ, ਸੇਵਿੰਗ ਸ਼ੁਰੂ ਕਰੋ, ਫਾਲਤੂ EMI ਤੋਂ ਦੂਰ ਰਹੋ। ਕਰਜ਼ ਖਤਮ ਕਰਨਾ ਮੁਸ਼ਕਿਲ ਹੈ, ਪਰ ਦੁਬਾਰਾ ਪੈਦਾ ਕਰਨਾ ਬਹੁਤ ਈਜ਼ੀ ਹੈ। ਸੋ ਛੋਟੀਆਂ-ਛੋਟੀਆਂ ਸੇਵਿੰਗ ਸ਼ੁਰੂ ਕਰੋ। ਜਿੱਦਾਂ ਅਸੀਂ ਸੋਚਦੇ ਹਾਂ ਕਿ ਅਸੀਂ 5 ਜਾਂ 10 ਹਜ਼ਾਰ ਦੇ FD ਕਰਾ ਲਵਾਂਗੇ ਤਾਂ ਉਸ ਨਾਲ ਕੀ ਫਰਕ ਪਵੇਗਾ, ਪਰ ਅਗਰ ਸਾਨੂੰ ਕਿਤੇ ਜ਼ਰੂਰਤ ਪੈਂਦੀ ਹੈ ਤਾਂ ਉਹੀ ਪੈਸਾ ਸਾਡੇ ਲਈ ਕੰਮ ਆਏਗਾ। ਸੋ ਲਾਈਫ ਸਟਾਈਲ ਨਾਲ ਰੱਬ ਤੇ ਵਿਸ਼ਵਾਸ ਤੇ ਮਿਹਨਤ ਕਰੋ, ਦਿਨ ਜ਼ਰੂਰ ਬਦਲਣਗੇ। ਸੋ ਦੋਸਤੋ, ਕਰਜ਼ ਕੋਈ ਸ਼ਰਾਪ ਨਹੀਂ, ਇੱਕ ਸਬਕ ਹੈ। ਸੋ ਡਿਸਪਲਿਨ ਰੱਖੋ, ਸਬਰ ਰੱਖੋ ਤੇ ਮਿਹਨਤ ਕਰੋ ਤਾਂ ਹਰ ਕਰਜ਼ ਖਤਮ ਹੋ ਸਕਦਾ ਹੈ, ਅਗਰ ਤੁਸੀਂ ਸੋਚੋਗੇ ਤਾਂ ਹੀ।
ਵੀਡੀਓ ਪਸੰਦ ਆਈ ਤਾਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਉਹਨਾਂ ਦੋਸਤਾਂ ਜਾਂ ਰਿਸ਼ਤੇਦਾਰਾਂ ਨੂੰ ਜ਼ਰੂਰ ਭੇਜੋ, ਅਗਰ ਤੁਹਾਨੂੰ ਲੱਗਦਾ ਹੈ ਕਿ ਕਿਸੇ ਨੂੰ ਇਸ ਹੈਲਪ ਦੀ ਜ਼ਰੂਰਤ ਹੈ, ਤਾਂ ਉਹ ਵੀ ਆਪਣੀ ਜ਼ਿੰਦਗੀ ਸੌਖੀ ਕਰ ਸਕੇ।